ਇੱਥੋਂ ਐਂਟਰੀ ਹੁੰਦੀ ਆ ਫਿਰ corporate ਦੀ। ਇਹ ਹਰੇਕ ਸਾਲ ਹੈ ਨਾ, ਸਾਲ ਬਾਅਦ ਕਹਿੰਦੇ ਜੀ ਐਤਕੀ ਇੰਨੇ ਕਰੋੜ ਦੀ ਦਾਰੂ ਪੰਜਾਬੀਆਂ ਨੇ ਪੀ ਲਈ, ਹੈ ਨਾ। ਚਲੋ ਫੇਰ ਕਹਿੰਦੇ ਜੇ ਨਾ ਕਿਸੇ ਦਾ ਘਰ ਫੂਕੋ ਤਾਂ ਪਹਿਲਾਂ ਆਪਣਾ ਫੂਕ ਹੁੰਦਾ। ਉਹ ਤਾਂ ਇਹੀ ਕਹੂਗਾ ਵੀ ਸਾਨੂੰ ਤਾਂ ਭਰਾਵੋ ਉਹੀ ਰੇਹਾਂ ਸਪਰੇਹਾਂ ਵਾਲੀ ਦੇ ਦਿਓ, ਸਾਡਾ ਢਿੱਡ ਤਾਂ ਭਰ ਜਾਏ। ਅਸੀਂ ਇਹਨਾਂ ਦਾ ਬਾਈਕਾਟ ਕਰਕੇ ਜਾਣਾ ਕਿੱਥੇ ਨੂੰ ਆ? ਮਤਲਬ ਇਹ ਇੱਕ ਮਿੰਟ 'ਚ ਸਾਡਾ ਹੁੱਕਾ ਪਾਣੀ ਬੰਦ ਕਰ ਸਕਦੇ ਆ। ਜੇ ਹੁਣ ਸਾਡੇ ਨਾਲ ਦੇ ਵੀ ਸਾਰੇ ਨੰਗ ਹੋਏ ਤੇ ਫਿਰ ਨੰਗਾਂ ਦੇ ਨੰਗ ਪ੍ਰਾਹੁਣੇ। ਵੀ ਅਸੀਂ ਕਿਤੇ ਜਾ ਕੇ ਡਾਏ ਦਾ ਜਾਂ ਯੂਰੀਏ ਦਾ ਭਾਅ ਕਰ ਸਕਦੇ ਹਾਂ? ਕਿਸੇ ਨੂੰ ਜਾ ਕੇ ਕਹਿ ਸਕਦੇ ਹਾਂ ਵੀ ਵੀਰਾ ਯੂਰੀਏ ਦਾ ਦਸ ਰੁਪਏ ਘੱਟ ਕਰ ਦੇ ਪੂਰਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ। Jatt ਵਰਸਸ corporate, ਵੀ jatt ਵਰਸਸ corporate ਮੈਂ ਤਾਂ ਕਹਿੰਦਾ ਵੀ ਇਹਨਾਂ ਦੋਨਾਂ ਦੇ ਵਿੱਚੋਂ ਉੱਤੇ ਕੌਣ ਸੀ ਤਾਂ ਇਸ ਵੇਲੇ ਉੱਤੇ ਕੌਣ ਆ। ਅਸਲ ਦੇ ਵਿੱਚ ਤਾਂ ਮਤਲਬ ਅਸੀਂ jatt ਜ਼ਿਮੀਂਦਾਰ ਹਾਂ, ਅਸੀਂ ਖੇਤੀ ਕਰਦੇ ਹਾਂ, ਅਸੀਂ ਕੋਈ ਵੀ ਚੀਜ਼ ਜਿਹੜੀ ਉਹਨੂੰ ਪ੍ਰੋਡਿਊਸ ਕਰਦੇ ਹਾਂ, ਆਪਾਂ ਪੈਦਾ ਕਰਦੇ ਹਾਂ। ਉਹਦੇ ਹਿਸਾਬ ਨਾਲ ਤਾਂ ਹਮੇਸ਼ਾ ਜਿਹੜੀ ਚੀਜ਼ ਪੈਦਾ ਕਰਨ ਵਾਲਾ ਹੁੰਦਾ, ਹਮੇਸ਼ਾ ਉਹਦਾ ਹੱਥ ਉੱਤੇ ਹੁੰਦਾ, ਬਾਕੀਆਂ ਦਾ ਥੱਲੇ ਹੁੰਦਾ, ਹੈ ਨਾ। ਪਰ ਹੈ ਉਲਟਾ, ਪੈਦਾ ਕਰਨ ਵਾਲਿਆਂ ਦਾ ਹੱਥ ਥੱਲੇ ਕਾਹਤੇ ਹੋ ਗਿਆ ਅਤੇ ਕਾਰਪੋਰੇਟਾਂ ਦਾ ਹੱਥ ਉੱਤੇ ਕਾਹਤੇ ਹੋ ਗਿਆ? ਬਾਣੀਆ ਬੁੱਧੀ ਸਾਤੋਂ ਉੱਤੇ ਚਲ ਗਈ। ਕਾਰਨ ਕੀ ਆ? ਜਦੋਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਬਜ਼ੁਰਗ ਖੇਤੀ ਕਰਦੇ ਹੁੰਦੇ ਸੀ, ਉਸ ਵੇਲੇ ਸਾਡੇ ਕੋਲ ਆਪਣੇ ਬੀਜ ਹੁੰਦੇ ਸੀ ਦੇਸੀ, ਆਪਣੀ ਰੇਹ ਢੇਰ ਖਾਦ ਹੁੰਦੀ ਸੀ, ਹੈ ਨਾ, ਦੇਸੀ ਢੇਰ ਜਿਹੜਾ ਹੁੰਦਾ ਸੀ, ਬੜੇ ਸੁਖੀ ਹੁੰਦੇ ਸੀ। ਅਤੇ ਉਸ ਵੇਲੇ ਬਜ਼ੁਰਗ ਸਾਡੇ ਚਾਰ ਸਿਆੜ ਜ਼ਮੀਨ ਦੇ ਵੀ ਖਰੀਦਦੇ ਸੀਗੇ, ਕਿਸੇ ਕਿਸਮ ਦੀ ਕੋਈ ਸਿਰਦਰਦੀ ਨਹੀਂ ਸੀ। ਮਤਲਬ ਉਸ ਵੇਲੇ ਜਿਹੜਾ ਕਹਿ ਲਓ ਵੀ ਆਪਣਾ ਹੱਥ ਉੱਤੇ ਸੀ। ਪਰ ਇੱਥੋਂ ਐਂਟਰੀ ਹੁੰਦੀ ਆ ਫਿਰ corporate ਦੀ। corporate ਨੇ ਦੇਖਿਆ ਵੀ ਸਾਡਾ ਜਿਹੜਾ ਦੇਸ਼ ਦਾ ਵ ਵੱਡਾ ਤਬਕਾ ਆ ਵੀ ਉਹ ਖੇਤੀ ਕਰਦਾ, ਵੀ ਜੇ ਸਾਡੇ ਹੱਥ ਇਹ ਆ ਜਾਵੇ ਤਾਂ ਸਮਝ ਲਓ ਪੂਰਾ ਦੇਸ਼ ਸਾਡੇ ਕੰਟਰੋਲ 'ਚ ਆ ਜਾਣਾ। ਤਾਂ ਫਿਰ ਇੱਥੇ ਉਹਨੇ ਆਪਣੀ ਬੁੱਧੀ ਲਾਈ। ਉਹਨੇ ਕੀ ਕੀਤਾ, ਉਹ ਜਦੋਂ ਜ਼ਿਮੀਂਦਾਰ ਨੇ ਜਾਣਾ ਫਸਲ ਵੇਚਣ, ਉਹਨੇ ਜ਼ਿਮੀਂਦਾਰ ਨੂੰ ਕਹਿਣਾ ਸ਼ੁਰੂ ਕਰਤਾ ਵੀ ਤੁਹਾਡੇ ਬੀਜ 'ਚ ਨੁਕਸ ਆ, ਵੀ ਤੁਹਾਡੇ ਬੀਜ ਬਾਹਲੇ ਝਾੜ ਨਹੀਂ ਦਿੰਦੇ, ਅਤੇ ਤੁਸੀਂ ਸਾਡੇ ਕੋਲੋਂ ਬੀਜ ਖਰੀਦੋ ਅਤੇ ਜਿਹਦੇ ਨਾਲ ਤੁਹਾਡੇ ਝਾੜ ਵਧੂਗੇ ਅਤੇ ਤੁਹਾਡੀ ਆਮਦਨ ਵਧੂਗੀ। ਚਲੋ ਆਪਣੇ ਜਿਹੜੇ ਜ਼ਿਮੀਂਦਾਰ ਭੋਲੇ ਸੀ, ਉਹਨੇ ਉਹਨਾਂ ਦੀ ਗੱਲ ਮੰਨ ਲਈ। ਦੂਜਾ ਸਾਥ ਉਹਨਾਂ ਦਾ ਦੇ ਦਿੱਤਾ ਸਰਕਾਰਾਂ ਨੇ, ਕਿਉਂਕਿ ਸਰਕਾਰਾਂ ਨੂੰ ਉਸ ਵੇ ਉਸ ਵੇਲੇ ਦੇਸ਼ ਵਿੱਚ ਅਨਾਜ ਦੀ ਕਮੀ ਹੁੰਦੀ ਸੀਗੀ, ਬਾਹਰੋਂ ਮੰਗਵਾਉਣਾ ਪੈਂਦਾ ਹੁੰਦਾ ਸੀ ਅਤੇ ਅਮਰੀਕਾ ਵਰਗੇ ਕੰਟਰੀਆਂ ਤੋਂ ਅਨਾਜ ਮੰਗਵਾਉਂਦੇ ਹੁੰਦੇ ਸੀ ਅਤੇ ਉਹ ਉਹ ਅਨਾਜ ਭੇਜਦੇ ਹੁੰਦਾ ਸੀ ਜਿਹੜਾ ਉੱਥੇ ਕੰਡਮ ਹੋ ਗਿਆ ਹੁੰਦਾ ਸੀ, ਖਾਣ ਯੋਗ ਨਹੀਂ ਹੁੰਦਾ ਸੀ, ਉਹ ਸਾਨੂੰ ਭੇਜਦੇ ਹੁੰਦੇ ਸੀ। ਇਸ ਕਰਕੇ ਸਰਕਾਰਾਂ ਦੀ ਵੀ ਜ਼ਰੂਰਤ ਸੀਗੀ। ਚਲੋ ਇਹ ਨਹੀਂ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਬੀਜ ਦੇਵਾਂਗੇ ਜਿਹਦੇ ਨਾਲ ਤੁਹਾਡਾ ਝਾੜ ਵਧੂਗਾ। ਆਪਣੇ ਬੰਦੇ ਕਹਿ ਲਓ ਵੀ ਭੋਲੇ ਸੀਗੇ, ਕਹਿੰਦੇ ਚਲੋ ਠੀਕ ਹੈ ਜੀ, ਉਹਨਾਂ ਤੋਂ ਬੀਜ ਲੈ ਕੇ ਬੀਜ ਲਏ।
ਜਦੋਂ ਉਹਨਾਂ ਤੋਂ ਬੀਜ ਲੈ ਕੇ ਬੀਜੇ, ਉਹ ਬੀਆਂ ਦੇ ਨਾਲ ਸੌ ਜੜੀ ਬੂਟੀਆਂ ਆਈਆਂ ਜਿਹੜੀਆਂ ਸਾਡੇ ਖੇਤਾਂ ਦੇ ਵਿੱਚ ਸੀਗੀਆਂ ਨਹੀਂ, ਵਿਦੇਸ਼ੀ ਜਿਹਨਾਂ ਨੂੰ ਕਹਿ ਲਓ। ਜਿੱਦਾਂ ਹੁਣ ਆਪਣੇ ਆਮ ਖੇਤਾਂ ਦੇ ਕਿਨਾਰਿਆਂ 'ਤੇ ਤੁਸੀਂ ਚਿੱਟੀ ਜਿਹੀ ਬੂਟੀ ਦੇਖੀ ਹੋਣੀ, ਜਿਹਨੂੰ ਗਾਜਰ ਬੂਟੀ ਵੀ ਕਹਿ ਦਿੰਦੇ ਆ, ਕਾਂਗਰਸੀ ਬੂਟੀ ਵੀ ਕਹਿ ਦਿੰਦੇ ਆ। ਉਹਨੂੰ ਜਿੰਨਾ ਮਰਜ਼ੀ ਵੱਢੀ ਜਾਓ, ਵਧੀ ਜਾਂਦੀ ਹੈ ਨਾ। ਉਹ ਬੂਟੀ ਵੀ ਅਸਲ ਦੇ ਵਿੱਚ ਸਾਡੇ ਦੇਸ਼ ਦੀ ਤਾਂ ਹੈ ਨਹੀਂ, ਉਹ ਬਸ ਇੱਦਾਂ ਹੀ ਜਿੱਦਾਂ ਉਹ ਬਾਹਰੋਂ ਕਣਕ ਮੰਗਵਾਉਂਦੇ ਸੀ, ਅਨਾਜ ਮੰਗਵਾਉਂਦੇ ਸੀ, ਉਹਦੇ ਵਿੱਚੇ ਭੇਜੀ ਗਈ ਆ, ਕਿਉਂਕਿ ਉਹ ਬੂਟੀ ਇਹੋ ਜਿਹੀ ਆ, ਕਲਰ ਕਰ ਸਕਦੀ ਹੈ ਜ਼ਮੀਨਾਂ ਨੂੰ, ਉਹਦਾ ਵਾਧਾ ਹੀ ਇੰਨਾ ਆ। ਚਲੋ ਉਹ ਆ ਗਈਆਂ। ਜਦੋਂ ਉਹ ਆ ਗਈਆਂ ਤਾਂ ਆਪਣੇ ਜ਼ਿਮੀਂਦਾਰਾਂ ਨੇ ਦੇਖਿਆ ਵੀ, ਕਿਸਾਨਾਂ ਨੇ ਦੇਖਿਆ ਵੀ ਹੁਣ ਆਪਣਾ ਫੇਰ ਉਹ corporate ਕੋਲ ਗਏ ਵੀ ਆਹ ਸਾਡੇ ਖੇਤਾਂ ਦੇ ਵਿੱਚ ਤਾਂ ਆਹ ਨਾ ਬਲਾਵਾਂ ਆ ਗਈਆਂ ਨਾ, ਘਾਹ ਬੂਟੀਆਂ ਜਿਹੜੀਆਂ ਸਾਨੂੰ ਲੋੜ ਵੀ ਨਹੀਂ ਸੀਗੀ ਤਾਂ ਨਾ ਅੱਗੇ ਸੀਗੀਆਂ, ਅਤੇ ਇਹਨਾਂ ਦਾ ਕੀ ਕਰੀਏ? ਉਹ ਕਹਿੰਦੇ ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ। ਉਹਨੇ ਕੀ ਕੀਤਾ, ਆਪਣੀਆਂ ਸਪਰੇਹਾਂ ਦਵਾਈਆਂ ਵਾਲਾ ਪ੍ਰੋਜੈਕਟ ਚਾਲੂ ਕਰ ਲਿਆ, ਉਹ ਜ਼ਿਮੀਂਦਾਰਾਂ ਨੂੰ ਦੇਣੇ ਸ਼ੁਰੂ ਕਰ ਦਿੱਤੇ। ਆਪਣੇ ਬੰਦੇ ਨੇ ਵੀ ਚਲੋ ਇਹਦੇ ਨਾਲ ਆਪਣਾ ਹੱਲ ਹੋ ਜਾਊਗਾ, ਆਪਾਂ ਉਹ ਲੈ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਿਹੜੇ ਬੀਜ ਵੀ ਉਹਨੇ ਦਿੱਤੇ ਸੀ, ਉਹ ਜਿੱਦਾਂ ਆਪਣੇ ਦੇਸੀ ਬੀਜ ਹੁੰਦੇ ਸੀ ਕਹਿ ਲਓ, ਉਸ ਲੈਵਲ 'ਤੇ ਨਹੀਂ ਸੀ, ਉਹ ਕਮਜ਼ੋਰ ਵੀ ਸੀਗੇ, ਉਹਨਾਂ ਨੂੰ ਵੀ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਫਿਰ ਉਹਨੇ ਹੋਰ ਸਾਨੂੰ ਦੇ ਸਪਰੇਹਾਂ ਦੇ ਦੇਣੀਆਂ ਸ਼ੁਰੂ ਕਰਤੀਆਂ ਵੀ ਇਹਦੇ ਨਾਲ ਤਾਕਤ ਪਊਗੀ ਫਸਲ 'ਚ, ਰਸਾਇਣਿਕ ਖਾਦਾਂ ਜਿਹਨੂੰ ਕਹਿ ਲਓ, ਉਹਨਾਂ ਦੀ ਵਰਤੋਂ ਕਰਾਉਣੀ ਸਾਨੂੰ ਸ਼ੁਰੂ ਕਰਤੀ। ਆਪਾਂ ਫਿਰ ਯੂਰੀਏ, ਡਾਏ, ਪੋਟਾਸ਼ਾਂ ਇੱਧਰ ਨੂੰ ਸ਼ੁਰੂ ਹੋ ਗਏ। ਹੌਲੀ ਹੌਲੀ corporate ਦੇ ਕੰਟਰੋਲ 'ਚ ਆ ਗਏ ਅਸੀਂ, ਕਿਉਂਕਿ ਨਾ ਤਾਂ ਉਹਨਾਂ ਦੇ ਬੀਆਂ ਤੋਂ ਬਿਨਾਂ ਸਾਡਾ ਗੁਜ਼ਾਰਾ ਸੀਗਾ, ਉਹ ਬੀਜ ਸਾਨੂੰ ਦਊਗੇ, ਆਪਣੇ ਦੇਸੀ ਬੀਜ ਅਸੀਂ ਗਵਾ ਲਏ ਸੀ ਅਤੇ ਹੁਣ ਸਾਨੂੰ ਉਹਨਾਂ ਦੇ ਬੀਆਂ ਦੀ ਲੋੜ ਸੀ। ਬੀਜ ਵੀ ਉਹਨਾਂ ਕੋਲੋਂ ਆਉਣ ਲੱਗ ਪਏ ਅਤੇ ਉਹ ਬੀਆਂ ਦੇ ਉੱਪਰ ਜਿਹੜੀਆਂ ਰੇਹਾਂ ਸਪਰੇਹਾਂ, ਰਸਾਇਣਿਕ ਖਾਦਾਂ ਜਿੱਦਾਂ ਕਹਿ ਲਓ, ਉਹ ਬੀਜ ਵੀ ਆਦੀ ਹੋ ਗਏ। ਸਾਡੀ ਜ਼ਮੀਨ ਜਿਹੜੀ ਸੀ ਉਹ ਵੀ ਆਦੀ, ਜਿੱਦਾਂ ਕੋਈ ਨਸ਼ੇ ਨਸ਼ੇ ਦਾ ਆਦੀ ਹੋ ਜਾਂਦਾ, ਇੱਦਾਂ ਜ਼ਮੀਨ ਸੀਗੀ ਉਹ ਵੀ ਆਪਣੀ ਆਦੀ ਹੋ ਗਈ। ਉਹਦੇ ਬਿਨਾਂ ਹੁਣ ਰਸਾਇਣਿਕ ਖਾਦਾਂ ਤੋਂ ਬਿਨਾਂ ਸਾਡੀ ਜਿਹੜੀ ਫਸਲ ਉਹ ਹੋਣੋਂ ਹਟ ਗਈ। ਉਹਦੇ ਆਦੀ ਹੋਣ ਦੇ ਨਾਲ ਜਿਹੜੇ ਅਸੀਂ ਸਾਡੇ ਮਤਲਬ ਕਹਿ ਲਓ jatt ਸੁਖੀ ਵੱਸਦੇ ਸੀਗੇ, ਉਹਨਾਂ ਦੇ ਵੀ ਦਿਮਾਗਾਂ 'ਤੇ ਟੈਨਸ਼ਨਾਂ ਰਹਿਣ ਲੱਗ ਪਈਆਂ, ਕਿਉਂਕਿ ਅੱਗੇ ਤਾਂ ਨਾ ਕੋਈ ਰੇਹ ਦਾ ਖਰਚਾ, ਸਪਰੇਅ ਦਾ ਖਰਚਾ, ਕੁਛ ਵੀ ਨਹੀਂ ਹੁੰਦਾ, ਨਾ ਬੀਜ ਲਿਆਉਣਾ, ਆਪਣਾ ਦੇਸੀ ਬੀਜ ਹੁੰਦਾ ਸੀ, ਆਪਣਾ ਹੀ ਦੇਸੀ ਢੇਰ ਹੁੰਦਾ ਸੀ, ਕੋਈ ਖਰਚਾ ਨਹੀਂ ਸੀਗਾ। ਅਤੇ ਹੁਣ ਆਪਾਂ ਨੂੰ ਬੀਆਂ ਦੇ, ਰੇਹਾਂ ਸਪਰੇਹਾਂ ਦੇ, ਖਾਦਾਂ ਦੇ ਸਾਰੇ ਖਰਚੇ ਪੈਣੇ ਸ਼ੁਰੂ ਹੋ ਗਏ ਅਤੇ ਕਰਜ਼ੇ ਚੜ੍ਹਨ ਲੱਗ ਪਏ। ਜਦੋਂ ਕਰਜ਼ੇ ਚੜ੍ਹਨ ਲੱਗ ਪਏ, ਰਾਤਾਂ ਨੂੰ ਨੀਂਦਾਂ ਆਉਣੋਂ ਹਟ ਗਈਆਂ। ਨੀਂਦਾਂ ਆਉਣੋਂ ਹਟ ਗਈਆਂ ਅਤੇ ਫਿਰ ਆਪਾਂ ਹੌਲੀ ਹੌਲੀ ਦਾਰੂ ਵੱਲ ਨੂੰ ਸ਼ੁਰੂ ਹੋ ਗਏ। ਅਤੇ ਜਿਹੜੇ ਕਹਿੰਦੇ ਜੀ ਡਰੱਗ ਆ ਗਈ ਆ ਪੰਜਾਬ 'ਚ, ਦਾਰੂ ਇੰਨੀ ਪੰਜਾਬੀ ਪੀ ਗਏ ਹਰੇਕ ਸਾਲ ਹੈ ਨਾ, ਸਾਲ ਬਾਅਦ ਕਹਿੰਦੇ ਜੀ ਐਤਕੀ ਇੰਨੇ ਕਰੋੜ ਦੀ ਦਾਰੂ ਪੰਜਾਬੀਆਂ ਨੇ ਪੀ ਲਈ ਹੈ ਨਾ।
ਉਹ ਜਿੱਦਾਂ ਸਾਡੀਆਂ ਜ਼ਮੀਨਾਂ ਆਦੀ ਹੋ ਗਈਆਂ ਸੀ, ਉੱਦਾਂ ਹੌਲੀ ਹੌਲੀ ਅਸੀਂ ਹੋ ਗਏ ਵੀ ਚਲੋ ਟੈਨਸ਼ਨਾਂ ਦੇ ਮਾਰੇ ਵੀ ਦੋ ਪੈਗ ਲਾਓ, ਸੌਂ ਜਾਓ, ਹੈ ਨਾ। ਚਲੋ ਇਹ ਕੰਮ ਹੋ ਗਿਆ। ਉਸ ਤੋਂ ਬਾਅਦ ਜਿਹੜੀਆਂ ਸਪਰੇਹਾਂ ਵਾਲੀਆਂ ਫਸਲਾਂ ਸੀਗੀਆਂ, ਉਹ ਜਦੋਂ ਆਪਾਂ ਖਾਣ ਪੀਣ ਲੱਗ ਪਏ ਤਾਂ ਆਪਣੇ ਥੱਲੇ ਜਿਹੜੇ ਪਾਣੀ ਆ ਉਹ ਵੀ ਉਹਨਾਂ ਨਾਲ ਖਰਾਬ ਹੋਣ ਲੱਗ ਪਏ, ਆਪਾਂ ਨੂੰ ਬਿਮਾਰੀਆਂ ਵਧਣ ਲੱਗ ਪਈਆਂ। ਉੱਥੇ ਆ ਕੇ ਫੇਰ corporate ਖੜ੍ਹ ਗਿਆ, ਹਸਪਤਾਲ ਖੁੱਲ੍ਹ ਗਿਆ ਅਤੇ ਜਾਣੀ ਕਿ ਆਪਾਂ ਰੋਟੀ ਘੱਟ ਖਾਣ ਲੱਗ ਪਏ, ਦਵਾਈਆਂ ਵੱਧ ਖਾਣ ਲੱਗ ਪਏ। ਉੱਥੇ ਵੀ corporate ਦਾ ਆ ਗਿਆ। ਚਲੋ ਫੇਰ ਕਹਿੰਦੇ ਜੇ ਨਾ ਕਿਸੇ ਦਾ ਘਰ ਫੂਕੋ ਤਾਂ ਪਹਿਲਾਂ ਆਪਣਾ ਫੂਕ ਹੁੰਦਾ। ਉਹ ਜਿਹੜੀਆਂ ਰੇਹਾਂ ਸਪਰੇਹਾਂ ਵਾਲੀਆਂ ਮਤਲਬ ਖੁਰਾਕ ਸੀ, ਹੁਣ ਕਾਰਪੋਰੇਟਾਂ ਦੇ ਘਰ ਵੀ ਤਾਂ ਉਹੀ ਜਾਣੀਆਂ ਸੀ, ਤਾਂ ਫਿਰ ਉਹ ਬਿਮਾਰੀਆਂ ਉਹਨਾਂ ਦੇ ਘਰਾਂ ਤੱਕ ਵੀ ਪਹੁੰਚਣ ਲੱਗ ਪਈਆਂ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੇ ਨਿਆਣੇ ਡੇਢ ਡੇਢ ਕੁਆਂਟਲ ਦੇ ਹੋਣ ਲੱਗ ਪਏ। ਇੰਨਾ ਹੀ ਔਖਾ ਹੋ ਗਿਆ ਵੀ ਆਪਣਾ ਜਿਹੜਾ ਵਜ਼ਨ ਆ ਵੀ ਉਹਨੂੰ ਹੀ ਕੰਟਰੋਲ ਕਰਨਾ ਮਤਲਬ ਇੱਕ ਤਰ੍ਹਾਂ ਨਾਲ ਬਹੁਤ ਵੱਡੀ ਗੱਲ ਬਣ ਗਈ ਅਤੇ ਉਹ ਵੀ ਇੱਕ ਤਰ੍ਹਾਂ ਨਾਲ ਚੁਣੌਤੀ ਬਣ ਗਈ, ਹੈ ਨਾ। ਫਿਰ ਫਿਰ ਉਹੀ corporate ਆ ਗਿਆ। ਫਿਰ ਉਹਨੇ ਆ ਕੇ ਸਾਨੂੰ ਕਹਿਣਾ ਸ਼ੁਰੂ ਕਰਤਾ ਬਈ ਔਰਗੈਨਿਕ, ਸਾਨੂੰ ਔਰਗੈਨਿਕ ਵੱਲ ਨੂੰ ਲੈ ਆਏ ਵੀ ਬਿਨਾਂ ਰੇਹਾਂ ਸਪਰੇਆਂ ਤੋਂ ਫਸਲਾਂ ਉਗਾਓ, ਤੁਹਾਡੀ ਜਿਹੜੀ ਜ਼ਮੀਨ ਆ ਉਹ ਕੱਲਰ ਹੋ ਚੁੱਕੀ ਆ, ਇਸ ਕਰਕੇ ਇਹਨੂੰ ਰਸਾਇਣ ਖਾਦਾਂ ਨਹੀਂ, ਜੈਵਿਕ ਖਾਦਾਂ ਦੀ ਲੋੜ ਆ। ਇਹ ਫਸਲਾਂ ਜਿਹੜੀਆਂ ਸਾਰੀਆਂ ਔਰਗੈਨਿਕ ਬਿਨਾਂ ਰੇਹ ਸਪਰੇਅ ਤੋਂ ਦੂਜਾ ਕਰੋ, ਜਿਹੜੀਆਂ ਸਾਡੇ ਸਿਹਤ ਲਈ ਮਤਲਬ ਲਾਭਕਾਰੀ ਹੋਊਗੀਆਂ, ਹੈ ਨਾ। ਚਲੋ ਅਸੀਂ ਉਹ ਵੀ ਕਰ ਲਾਂਗੇ। ਜਦ ਕਿ ਅਸੀਂ ਜਿੱਥੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੀਗੇ, ਸਾਡੇ ਦੇਸੀ ਬੀਜ ਹੁੰਦੇ ਸੀ, ਕੋਈ ਰਸਾਇਣ ਖਾਦ ਨਹੀਂ ਸੀ ਪਾਉਂਦੇ ਹੁੰਦੇ, ਦੇਸੀ ਢੇਰ ਹੁੰਦੇ ਸੀ। ਹੁਣ ਸਾਨੂੰ ਉਹੀ ਦੁਬਾਰਾ ਕਿਹਾ ਜਾ ਰਿਹਾ ਆ ਵੀ ਬਿਨਾਂ ਰੇਹ ਸਪਰੇਅ ਤੋਂ ਫਸਲਾਂ ਪੈਦਾ ਕਰੋ ਅਤੇ ਜ਼ਮੀਨਾਂ ਦੇ ਵਿੱਚ ਯੂਰੀਆ ਡਾਇਆ ਘੱਟ ਪਾਓ ਅਤੇ ਦੇਸੀ ਢੇਰ ਜ਼ਿਆਦਾ ਪਾਓ। ਆ ਕੇ ਲਿਆ ਕੇ ਸਾਨੂੰ ਮੁੜ ਕੇ ਪੰਜਾਹ ਸਾਲ ਪਹਿਲਾਂ ਵਾਲੇ 'ਤੇ ਖੜ੍ਹਾ ਕਰ ਲਿਆ ਅਤੇ ਜਿਹੜੇ ਗੱਭੇ ਇੰਨੇ ਸਾਲ ਸਾਨੂੰ ਲੁੱਟ ਲਿਆ, ਮਤਲਬ ਸਾਡੀ ਜ਼ਮੀਨ ਖਰਾਬ ਕਰਤੀ, ਸਾਡਾ ਪਾਣੀ ਖਰਾਬ ਕਰ ਦਿੱਤਾ, ਜਦ ਕਿ ਸਾਡੀ ਰੋਟੀ ਪਾਣੀ ਤਾਂ ਪਹਿਲੇ ਚੱਲਦਾ ਹੀ ਸੀਗਾ। ਸਾਡੇ ਕੋਲ ਤਾਂ ਅਨਾਜ ਦੀ ਕਮੀ ਹੈ ਹੀ ਨਹੀਂ ਸੀ, ਹੈ ਨਾ। ਅਨਾਜ ਵੀ ਸੀਗਾ ਸਾਡੇ ਕੋਲ, ਸੀਗਾ ਵੀ ਐਨ ਜਿਹਨੂੰ ਕਹਿ ਲਓ ਸ਼ੁੱਧ। ਉਹ ਸਿਹਤ ਸਾਡੀ ਨਹੀਂ ਬਚਾਈ ਜਾ ਰਹੀ, ਉਹ ਸਿਹਤ ਹੁਣ ਆਪਣੀ ਬਚਾਉਣੀ, ਕਿਉਂਕਿ ਉਹਨਾਂ ਕੋਲ ਤਾਂ ਪੈਸਾ ਹੈਗਾ, ਕਿਉਂਕਿ ਹੁਣ ਪਤਾ ਜਦੋਂ ਔਰਗੈਨਿਕ ਆਊਗਾ ਫਸਲਾਂ ਦੇ ਝਾੜ ਆਟੋਮੈਟਿਕ ਘਟਣੇ ਆ। ਇਹ ਤਾਂ ਹੈਗਾ ਆ, ਆਹ ਰੇਹਾਂ ਸਪਰੇਹਾਂ ਨੇ ਸਾਡੇ ਝਾੜ ਵਧਾਏ ਆ। ਜੇ ਆਪਾਂ ਕਹਿ ਦਈਏ ਬਿਨਾਂ ਰੇਹਾਂ ਸਪਰੇਹਾਂ ਤੋਂ, ਹੁਣ ਬੀਜ ਇੱਦਾਂ ਦੇ ਆ ਵੀ ਜਿਹੜੇ ਉਹਨਾਂ ਤੋਂ ਬਿਨਾਂ ਝਾੜ ਆਪਣਾ ਨਿਕਲ ਹੀ ਨਹੀਂ ਸਕਦਾ। ਯੂਰੀਏ ਤੋਂ ਬਿਨਾਂ ਤੁਸੀਂ ਝੋਨੇ ਨੂੰ ਨਾ ਪਾਓ ਤਾਂ ਦੇਖ ਲਿਓ ਝਾੜ ਤੁਹਾਡਾ ਕੀ ਆਉਂਦਾ, ਨਹੀਂ ਆਉਂਦਾ, ਹੈ ਨਾ। ਅਤੇ ਜੇ ਹੁਣ ਆਪਾਂ ਔਰਗੈਨਿਕ ਆਵਾਂਗੇ ਤਾਂ ਝਾੜ ਘਟੂਗਾ, ਜੇ ਝਾੜ ਘਟੂਗਾ ਤਾਂ ਉਸ ਚੀਜ਼ ਦਾ ਰੇਟ ਵਧੂਗਾ, ਅਤੇ ਜੇ ਰੇਟ ਵਧੂਗਾ ਤਾਂ ਮਹਿੰਗੀ ਚੀਜ਼ ਕੌਣ ਖਰੀਦ ਸਕਦਾ? ਉਹ ਵੀ ਅਮੀਰ। ਮਾਤੜ ਬੰਦਾ ਤਾਂ ਨਹੀਂ ਖਰੀਦੂਗਾ। ਉਹ ਤਾਂ ਇਹੀ ਕਹੂਗਾ ਵੀ ਸਾਨੂੰ ਤਾਂ ਭਰਾਵੋ ਉਹੀ ਰੇਹਾਂ ਸਪਰੇਹਾਂ ਵਾਲੀ ਦੇ ਦਿਓ, ਸਾਡਾ ਢਿੱਡ ਤਾਂ ਭਰ ਜਾਏ, ਵੀ ਸਾਡੇ ਕੋਲ ਔਰਗੈਨਿਕ ਖਰੀਦਣ ਜੋਗੇ ਪੈਸੇ ਹੈ ਨਹੀਂ।
ਠੀਕ ਹੈ, ਅਤੇ ਅਸੀਂ ਮਾਰ ਕਿੱਥੇ ਖਾਧੀ ਆ? ਮਾਰ ਅਸੀਂ ਇੱਥੇ ਖਾਧੀ ਆ ਵੀ ਅਸੀਂ ਸਾਰਾ ਕੁਛ ਪੈਦਾ ਕਰ ਸਕਦੇ ਹਾਂ, ਪਰ ਅਸੀਂ ਉਹਨੂੰ ਪ੍ਰੋਸੈਸ ਨਹੀਂ ਕਰਨਾ ਸਿੱਖਿਆ। ਪੈਦਾ ਕਰਨਾ ਸਿੱਖ ਲਿਆ, ਉਹਨੂੰ ਪ੍ਰੋਸੈਸ ਕਰਨਾ ਨਹੀਂ ਸਿੱਖਿਆ। ਜਦ ਕਿ ਪੈਦਾ ਕਰਨ ਵਾਲੇ ਦਾ ਹੱਥ ਹਮੇਸ਼ਾ ਉੱਤੇ ਹੁੰਦਾ। ਇੱਥੇ ਹੱਥ ਉੱਪਰ ਹੋ ਗਿਆ ਜਿਹੜੇ ਪ੍ਰੋਸੈਸ ਕਰ ਰਹੇ ਆ, ਕਿਉਂਕਿ ਜਿਹੜੇ corporate ਆ ਉਹ ਸਾਡੇ ਤੋਂ ਸਮਾਨ ਖਰੀਦ ਕੇ ਉਹਨੂੰ ਸਿਰਫ ਪ੍ਰੋਸੈਸ ਕਰਕੇ ਵੇਚ ਰਹੇ ਆ। ਸਾਡੀ ਕਣਕ ਨੂੰ ਆਟਾ ਬਣਾ ਕੇ ਵੇਚ ਰਹੇ ਆ, ਸਾਡੀ ਸਰ੍ਹੋਂ ਨੂੰ ਤੇਲ ਬਣਾ ਕੇ ਵੇਚ ਰਹੇ ਆ ਅਤੇ ਸਾਡੇ ਝੋਨੇ ਨੂੰ ਪੈਕਟਾਂ 'ਚ ਪਾ ਕੇ ਚੌਲ ਕੱਢ ਕੇ ਵੇਚ ਰਹੇ ਆ। ਉਹ ਸਿਰਫ ਪ੍ਰੋਸੈਸ ਕਰ ਰਹੇ ਆ। ਜੇ ਕਿਤੇ ਅਸੀਂ ਥੋੜ੍ਹਾ ਜਿਹਾ ਉਸ ਵੇਲੇ ਹਿੰਮਤ ਕਰ ਜਾਂਦੇ ਵੀ ਅਸੀਂ ਪ੍ਰੋਸੈਸਿੰਗ ਯੂਨਿਟ ਵੀ ਆਪਣੇ ਨਾਲ ਲਾਉਂਦੇ। ਜਿੱਦਾਂ ਹੁਣ ਮੰਨ ਲਓ ਸਾਡੇ ਨਵੇਂ ਸ਼ਹਿਰ ਵਾਲੀ ਮਿੱਲ ਆ, ਗੰਨਾ ਮਿੱਲ ਆ, ਇਹ ਕੋਆਪਰੇਟਿਵ ਮਿੱਲ ਆ, ਇਹਨੂੰ ਜ਼ਿਮੀਂਦਾਰਾਂ ਦੀ ਮਿੱਲ ਕਹਿੰਦੇ ਆ, ਕਿਉਂਕਿ ਜਦੋਂ ਇਹ ਮਿੱਲ ਬਣੀ ਸੀਗੀ ਉਸ ਵੇਲੇ ਜ਼ਿਮੀਂਦਾਰਾਂ ਨੇ ਵੀ ਵਿੱਚ ਪੈਸੇ ਦਿੱਤੇ ਸੀ। ਜ਼ਿਮੀਂਦਾਰਾਂ ਦੇ ਹਿੱਸੇ ਅੱਜ ਵੀ ਬੋਲਦੇ ਆ ਸਾਡੇ ਸਾਰੇ ਆਮ ਪਿੰਡਾਂ ਦੇ ਵਿੱਚ, ਸਾਡੇ ਨਾ ਆਮ ਜ਼ਿਮੀਂਦਾਰਾਂ ਦੇ ਹਿੱਸੇ ਉਸ ਮਿੱਲ ਵਿੱਚ ਬੋਲਦੇ ਆ ਵੀ ਹਿੱਸੇ ਪਾਇਓ, ਸਾਰੇ ਜ਼ਿਮੀਂਦਾਰਾਂ ਨੇ ਪੈਸੇ ਦਿੱਤੇ ਹੋ, ਜਿੱਦਾਂ ਕਹਿ ਲਾ। ਇਹੀ ਕੰਮ ਅਸੀਂ ਰਲ ਕੇ ਜ਼ਿਮੀਂਦਾਰ, ਮਤਲਬ ਜੇ ਸਾਡੇ 'ਚ ਏਕਾ ਹੁੰਦਾ ਜਾਂ ਥੋੜ੍ਹਾ ਜਿਹਾ ਦਿਮਾਗ ਆਪਾਂ ਵਰਤ ਲੈਂਦੇ ਉਸ ਵੇਲੇ ਵੀ ਆਪਾਂ ਪ੍ਰੋਸੈਸਿੰਗ ਯੂਨਿਟ ਵੀ ਆਪਣੇ ਲਾਉਂਦੇ, ਵੀ ਅਸੀਂ ਸਰ੍ਹੋਂ ਬੀਜਦੇ ਅਤੇ ਜ਼ਿਮੀਂਦਾਰ ਰਲ ਕੇ ਪ੍ਰੋਸੈਸਿੰਗ ਯੂਨਿਟ ਰਲ ਕੇ ਲਾ ਲੈਂਦੇ, ਜਿੰਨੇ ਕੋਈ ਪੈਸੇ ਪਾਉਂਦਾ ਉਹਦੇ ਹਿਸਾਬ ਨਾਲ ਜੋ ਉਹਦਾ ਪ੍ਰੋਸੈ ਪ੍ਰੋਸੈਸਿੰਗ ਯੂਨਿਟ ਦੀ ਕਮਾਈ ਹੁੰਦੀ ਉਹਦੇ ਹਿਸਾਬ ਨਾਲ ਉਹਨੂੰ ਸ਼ੇਅਰ ਮਿਲ ਜਾਣਾ ਸੀ ਉਹਦਾ, ਉਹਨੂੰ ਆਪਣਾ ਉਹਦਾ ਹਿੱਸਾ ਮਿਲ ਜਿਆ ਕਰਨਾ ਸੀ। ਅਤੇ ਇੱਕ ਤਾਂ ਸਾਡੀ ਕਮਾਈ ਵੱਧ ਜਾਣੀ ਸੀਗੀ, ਖੇਤੀ ਦੇ ਨਾਲ ਨਾਲ ਸਾਨੂੰ ਉੱਧਰੋਂ ਵੀ ਇਨਕਮ ਆਉਣ ਲੱਗ ਪੈਣੀ ਸੀ। ਦੂਜਾ ਅਸੀਂ ਕਾਰਪੋਰੇਟਾਂ ਦੇ ਥੱਲੇ ਨਹੀਂ ਸੀ ਆਉਣਾ, ਕਿਸਾਨਾਂ ਦੇ ਆਪਣੇ ਪ੍ਰੋਸੈਸਿੰਗ ਯੂਨਿਟ ਹੋਣੇ ਸੀਗੇ, ਅਸੀਂ ਆਪ ਚੀਜ਼ ਉਗਾਉਣੀ ਸੀ ਅਤੇ ਆਪ ਆਪਾਂ ਵੇਚਣੀ ਸੀਗੀ। ਅਸੀਂ ਆਪ ਸਰ੍ਹੋਂ ਬੀਜਣੀ ਸੀ, ਆਪ ਤੇਲ ਬਣਾ ਕੇ ਵੇਚਣਾ ਸੀ, ਆਪ ਅਸੀਂ ਕਣਕ ਬੀਜਣੀ ਸੀ, ਆਪ ਅਸੀਂ ਆਟਾ ਬਣਾ ਕੇ ਵੇਚਣਾ ਸੀ, ਆਪ ਸਾਡਾ ਗੰਨਾ ਹੋਣਾ ਸੀਗਾ ਅਤੇ ਆਪਣੀ ਅਸੀਂ ਖੰਡ ਬਣਾ ਕੇ ਵੇਚਣੀ ਸੀ। ਜਾਣੀ ਆਪਾਂ ਖੇਤੀ 'ਚੋਂ ਵੀ ਕਮਾਈ ਕਰਨੀ ਸੀ ਅਤੇ ਉਹਨੂੰ ਪ੍ਰੋਸੈਸ ਕਰਕੇ ਜਿਹੜੀ ਅਗਾਂਹ ਚੀਜ਼ ਵੇਚਣੀ ਸੀ ਉਹ 'ਚੋਂ ਵੀ ਕਮਾਈ ਕਰਨੀ ਸੀ। ਇਸ ਗੱਲੋਂ ਅਸੀਂ ਪਛੜ ਗਏ, ਇਸ ਗੱਲੋਂ corporate ਦਾ ਹੱਥ ਉੱਤੇ ਹੋ ਗਿਆ ਅਤੇ ਅਸੀਂ corporate ਦੇ ਹੱਥ ਆ ਗਏ। ਅਤੇ ਜੇ ਇਸ ਵੇਲੇ ਆਪਾਂ ਕਹੀਏ ਸਾਡਾ corporate ਬਿਨਾਂ ਗੁਜ਼ਾਰਾ ਨਹੀਂ ਹੈਗਾ। ਜੋ ਕੁਛ ਵੀ ਹੈ ਇਸ ਵੇਲੇ ਸਾਰਾ ਕੁਛ corporate ਦਾ ਆ। ਕਾਰਪੋ ਨਾ ਵੀ ਜੇ ਕਹਿ ਦਈਏ ਵੀ ਅਸੀਂ ਕਾਰਪੋਰੇਟਾਂ ਤੋਂ ਬਿਨਾਂ ਕੱਟ ਲਾਂਗੇ, ਨਹੀਂ ਕੱਟ ਸਕਦੇ। ਸਾਡੇ ਘਰ ਸੂਈ ਤੋਂ ਲੈ ਕੇ ਪੱਖੇ ਤੱਕ ਸਾਰਾ ਕੁਛ ਉਹਨਾਂ ਕੋਲੋਂ ਹੀ ਆਉਂਦਾ। ਉਹਨਾਂ ਦੇ ਬਿਨਾਂ ਅਸੀਂ ਇੰਨਾ ਵੀ ਨਹੀਂ ਚੱਲ ਸਕਦੇ। ਅਸੀਂ ਪੰਗੇ ਲੈਂਦੇ ਹਾਂ ਟਾਟਾ ਨਾਲ, ਅਸੀਂ ਲੈਂਦੇ ਪੰਗੇ ਅੰਬਾਨੀਆਂ ਨਾਲ, ਅਡਾਨੀਆਂ ਨਾਲ। ਉਹਨਾਂ ਦਾ ਜੀਓ ਆ ਜਿਹੜਾ ਸਾਡੇ ਫੋਨਾਂ 'ਚ ਚੱਲ ਰਿਹਾ, ਅਤੇ ਆਹੀ ਅਡਾਨੀ ਦੇ ਫੋਰਚੂਨ ਜਿਹੜੇ ਤੇਲ ਆ ਜਾਂ ਇਹਨਾਂ ਦੇ ਹੈ ਨਾ, ਅਤੇ ਉਹ ਉਹ ਸਾਡੇ ਘਰਾਂ ਦੇ ਵਿੱਚ ਪਏ ਆ। ਆਹ ਏ ਸੀ, ਪੱਖੇ, ਕੂਲਰ, ਜੋ ਕੁਛ ਵੀ ਆ ਸਾਡੇ ਹ ਘਰਾਂ 'ਚ ਸਾਰਾ ਕੁਛ, ਕਿਉਂਕਿ ਸਾਡਾ ਆਪਣਾ ਯੂਨਿਟ ਤਾਂ ਹੈ ਨਹੀਂ, ਅਸੀਂ ਇਹਨਾਂ ਦਾ ਬਾਈਕਾਟ ਕਰਕੇ ਜਾਣਾ ਕਿੱਥੇ ਨੂੰ ਆ। ਮਤਲਬ ਇਹ ਇੱਕ ਮਿੰਟ 'ਚ ਸਾਡਾ ਹੁੱਕਾ ਪਾਣੀ ਬੰਦ ਕਰ ਸਕਦੇ ਆ।
ਆਹ ਟਰੈਕਟਰ, ਮਸ਼ੀਨਰੀ ਜੋ ਕੁਛ ਆ, ਇਹ ਸਾਡੇ ਸਾਰਾ ਕੁਛ ਉਹਨਾਂ ਕੋਲੋਂ ਹੀ ਸਾਨੂੰ ਆ ਰਿਹਾ। ਇਸ ਕਰਕੇ ਜਾਂ ਤਾਂ ਉਸ ਕਾਬਲ ਬਣੋ ਵੀ ਅਸੀਂ ਉਹਨਾਂ ਨਾਲ ਪੰਗੇ ਲੈਣ ਜੋਗੇ ਹੋ ਜਾਈਏ, ਅਤੇ ਜਾਂ ਫਿਰ ਚੀਕਾਂ ਨਾ ਮਾਰੋ। ਕਿਉਂਕਿ ਹੁਣ ਆਈਫੋਨ ਆ, ਆਈਫੋਨ ਆਉਣਾ ਹਾਲੇ ਛੇ ਮਹੀਨਿਆਂ ਨੂੰ ਹੁੰਦਾ, ਅਸੀਂ ਪਹਿਲਾਂ ਹੀ ਛੇ ਮਹੀਨੇ ਉਹਦੇ ਬਾਰੇ ਸਰਚਾਂ ਕਰਨ ਲੱਗ ਪੈਂਦੇ ਹਾਂ ਵੀ ਨਵਾਂ ਮਾਡਲ ਆਉਣਾ, ਲਾਈਨ 'ਚ ਲੱਗੇ। ਉਹ ਕਿੱਥੋਂ ਆਉਂਦਾ? ਕਾਰਪੋਰੇਟਾਂ ਕੋਲੇ ਆਉਂਦਾ। ਸਾਡਾ ਗੁਜ਼ਾਰਾ ਹੈ ਨਹੀਂ ਗਾ ਇਹਨਾਂ ਦੇ ਬਿਨਾਂ। ਆਹ ਜਿਹੜਾ ਇਸ ਵੇਲੇ ਤੁਸੀਂ ਵੀਡੀਓ ਵੀ ਦੇਖ ਰਹੇ ਆ, ਇਹ ਨੈਟਵਰਕ ਸਾਰਾ ਕਿੱਥੋਂ ਆ ਰਿਹਾ? ਇਹ ਸਾਰਾ ਉਹਨਾਂ ਕੋਲੇ ਆ ਰਿਹਾ। ਮੰਨ ਲਓ ਅਡਾਨੀ ਆ ਇਸ ਵੇਲੇ, ਜਿਹਨੂੰ ਹਿੰਦੀ ਫਿਲਮਾਂ 'ਚ ਕਹਿੰਦੇ ਨਹੀਂ ਹੁੰਦੇ ਇੱਕ ਛਤਰ ਰਾਜ, ਉਹ ਇਸ ਵੇਲੇ ਅਡਾਨੀਆਂ ਦਾ ਸੀਮੈਂਟ 'ਤੇ ਇੱਕ ਛਤਰ ਰਾਜ ਆ, ਹੈ ਨਾ, ਪੂਰਾ। ਏ ਸੀ ਸੀ ਉਹਨਾਂ ਕੋਲ, ਅੰਬੂਜਾ ਉਹਨਾਂ ਕੋਲ। ਉਹਨਾਂ ਜ ਜਦੋਂ ਉਹਨਾਂ ਦਾ ਕੋਈ ਕੰਪੀਟੀਟਰ ਹੀ ਨਹੀਂ ਹੋਣਾ, ਆਪੇ ਉਹ ਆਪਣੀ ਮਨ ਆਈਆਂ ਕਰਨੀਆਂ। ਜੇ ਉਹਨਾਂ ਦਾ ਕੋਈ ਕੰਪੀਟੀਟਰ ਹੋਊਗਾ, ਉਹਨਾਂ ਨੂੰ ਪਤਾ ਹੋਊਗਾ ਵੀ ਆਹ ਸਾਡੇ ਬਰਾਬਰ ਖੜ੍ਹੇ ਆ, ਸਾਡੇ ਜ਼ਿਮੀਂਦਾਰਾਂ ਦੇ ਆਪਣੇ ਯੂਨਿਟ, ਘੱਟੋ ਘੱਟ ਜੋ ਅਸੀਂ ਪੈਦਾ ਕਰਦੇ ਹਾਂ ਉਹਦਾ ਤਾਂ ਸਾਡਾ ਆਪਣੇ ਯੂਨਿਟ ਹੋਣੇ ਚਾਹੀਦੇ ਸੀ। ਜੋ ਜੋ ਜਿੰਨੀ ਚੀਜ਼ ਅਸੀਂ ਪੈਦਾ ਕਰਦੇ ਹਾਂ ਉਹਨੂੰ ਤਾਂ ਪ੍ਰੋਸੈਸ ਕਰਨ ਜੋਗੇ ਅਸੀਂ ਹੁੰਦੇ, ਫਿਰ ਅਸੀਂ ਪੰਗਾ ਲੈ ਸਕਦੇ ਸੀ ਵੀ ਜੇ ਤੁਸੀਂ ਸਾਨੂੰ ਬਿਜਲੀ ਪਾਣੀ ਨਹੀਂ ਦਿੰਦੇ, ਅਸੀਂ ਤੁਹਾਨੂੰ ਅਨਾਜ ਨਹੀਂ ਦਿੰਦੇ। ਆਪਣਾ ਤਾਂ ਹਾਲ ਇਹ ਆ, ਯੂਨਿਟ ਤਾਂ ਅਸੀਂ ਐਡੇ ਐਡੇ ਕੀ ਲਾਉਣੇ ਆ, ਆਪਣੇ 'ਚੋਂ ਤਾਂ ਪਿੰਡ 'ਚੋਂ ਕੋਈ ਬੰਦਾ ਬ ਕੋਈ ਬਿਜ਼ਨਸ ਖੋਲ੍ਹ ਕੇ ਬਹਿ ਜਾਵੇ, ਆਪਾਂ ਤਾਂ ਉਹਦੀਆਂ ਲੱਤਾਂ ਖਿੱਚਣ ਬਹਿ ਜਾਂਦੇ ਹਾਂ ਵੀ ਚੱਲ ਨਾ ਪਵੇ, ਜੇ ਚੱਲ ਪਿਆ ਤਾਂ ਫਿਰ ਅਸੀਂ ਥੱਲੇ ਰਹਿ ਜਾਂਗੇ। ਇਹ ਨਹੀਂ ਸੋਚਦੇ ਵੀ ਜੇ ਕੋਈ ਸਾਡਾ ਬੰਦਾ ਉੱਪਰ ਜਾਊਗਾ ਤਾਂ ਹੀ ਉਹ ਸਾਡੀ ਕੋਈ ਹੈਲਪ ਕਰੂਗਾ, ਜੇ ਉਹਦੇ ਪੱਲੇ ਕੁਛ ਹੋਊਗਾ। ਜੇ ਆਪਣੇ ਮੰਨ ਲਾ ਆਪਾਂ ਕੀ ਕਰਦੇ ਹਾਂ, ਆਪਣੇ ਨਾਲ ਦਿਆਂ ਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਹਾਂ। ਉਹ ਇਹ ਨਹੀਂ ਸੋਚਦੇ ਵੀ ਜੇ ਸਾਡੇ ਕੋਈ ਨਾਲ ਦਾ ਗਾਂਹ ਜਾਊਗਾ ਤਾਂ ਕੱਲ੍ਹ ਨੂੰ ਸਾਡੇ ਨਾਲ ਖੜੂਗਾ, ਉਹਦੇ ਪੱਲੇ ਕੁਛ ਹੋਊਗਾ ਤਾਂ ਕੋਈ ਸਾਡੇ ਨਾਲ ਖੜੂਗਾ। ਜੇ ਹੁਣ ਸਾਡੇ ਨਾਲ ਦੇ ਵੀ ਸਾਰੇ ਨੰਗ ਹੋਏ ਅਤੇ ਫਿਰ ਨੰਗਾਂ ਦੇ ਨੰਗ ਪ੍ਰਾਹੁਣੇ, ਫਿਰ ਕੌਣ ਕਿਹਦੀ ਮਦਦ ਕਰੂਗਾ? ਕਿਸੇ ਦੀ ਵੀ ਨਹੀਂ। ਇਸ ਕਰਕੇ ਜੇ ਕੋਈ ਮਾੜਾ ਜਿਹਾ ਉੱਤੇ ਨੂੰ ਜਾਣ ਲੱਗਦਾ ਹੁੰਦਾ, ਉਹਦੀ ਸਗੋਂ ਹੈਲਪ ਕਰਿਆ ਕਰੋ ਵੀ ਉਹ ਉੱਤੇ ਨੂੰ ਜਾਵੇ, ਕੱਲ੍ਹ ਨੂੰ ਸਾਨੂੰ ਲੋੜ ਪਵੇ ਉਹ ਵੀ ਸਾਡੇ ਨਾਲ ਖੜ੍ਹੇ। ਹਾਲੇ ਵੀ ਇਹ ਕੰਮ ਹੋ ਸਕਦਾ, ਆਪਣੇ ਜ਼ਿਮੀਂਦਾਰ ਇੰਨੀ ਸੋਚ ਇਹ ਕਰ ਲੈਣ ਵੀ ਜੋ ਚੀਜ਼ ਅਸੀਂ ਪੈਦਾ ਕਰਦੇ ਹਾਂ, ਅਸੀਂ ਟਰਾਲੀਆਂ 'ਚ ਲਿਜਾ ਕੇ ਨਹੀਂ ਸਿੱਧੀ ਮੰਡੀਆਂ 'ਚ ਲਾਉਣੀ, ਉਹਨੂੰ ਪ੍ਰੋਸੈਸ ਕਰਕੇ ਵੇਚਣਾ। ਸਰਕਾਰਾਂ ਮੂਹਰੇ ਹਾੜੇ ਨਾ ਕੱਢਦੇ ਫਿਰਾਂਗੇ, ਸਾਨੂੰ ਐਮ ਐਸ ਪੀ ਦਿਓ, ਉਹ ਦਿਓ। ਅਸੀਂ ਆਪਣੀ ਮਰਜ਼ੀ ਦਾ ਰੇਟ ਰੱਖਾਂਗੇ, ਲੈਣਾ ਲਓ, ਨਹੀਂ ਲੈਣਾ ਭਾਈ ਜਾਓ। ਠੀਕ ਹੈ, ਜਿੱਦਾਂ ਹੁਣ ਸਾਡੇ ਨਾਲ ਹੁੰਦੀ ਆ ਵੀ ਅਸੀਂ ਕਿਤੇ ਜਾ ਕੇ ਡਾਏ ਦਾ ਜਾਂ ਯੂਰੀਏ ਦਾ ਭਾਅ ਕਰ ਸਕਦੇ ਹਾਂ, ਕਿਸੇ ਨੂੰ ਜਾ ਕੇ ਕਹਿ ਸਕਦੇ ਹਾਂ ਵੀ ਵੀਰਾ ਯੂਰੀਏ ਦਾ ਦਸ ਰੁਪਏ ਘੱਟ ਕਰ ਦੇ ਪੂਰਾ ਜੋ ਰੇਟ ਆ। ਕਿਸੇ ਡਾਕਟਰ ਦੇ ਜਾ ਕੇ ਕਹਿ ਸਕਦੇ ਹਾਂ ਵੀ ਆਹ ਦਵਾਈ ਜੋ ਕਹਿੰਦੇ ਦਸਾਂ ਦਾ ਪੱਤਾ ਤਾਂ ਦਸੇ ਦੇਣੇ ਪੈਂਦੇ ਆ, ਇੱਦਾਂ ਆਪਾਂ ਕਹਿ ਸਕਦੇ ਵੀ ਪੰਜ ਲੈ ਲਾ ਯਾਰ। ਪਰ ਸਾਡੀ ਵਾਰ ਜਦੋਂ ਸਾਡੀ ਫਸਲ ਹੁੰਦੀ ਆ, ਉਸ ਵੇਲੇ ਇੱਦਾਂ ਬੋਲੀ ਲੱਗਦੀ ਹੁੰਦੀ ਆ, ਇਹਦੇ ਵਿੱਚ ਨਮੀ ਆ, ਇਹਦਾ ਮੋਇਸਚਰ ਨਹੀਂ ਪੂਰਾ, ਬਾਈ ਸੌ ਰੇਟ ਆ ਵੀਰਾ, ਅਠਾਰਾਂ ਸੌ ਦੀ ਦੇਣੀ ਆ ਤਾਂ ਦੇ ਜਾ। ਸਾਨੂੰ ਇਹੋ ਇੱਕ ਗੱਲ ਕਹੀ ਜਾਂਦੀ ਆ। ਪਰ ਆਪਾਂ ਜਦੋਂ ਸਮਾਨ ਖਰੀਦਣ ਜਾਂਦੇ ਉਹਨਾਂ ਕੋਲੋਂ, ਅਸੀਂ ਨਹੀਂ ਇਹ ਗੱਲ ਉਹਨਾਂ ਨੂੰ ਕਹਿ ਸਕਦੇ ਅਤੇ ਨਾ ਹੀ ਉਹ ਸਾਡੇ ਕਹੇ 'ਤੇ ਘੱਟ ਕਰਨ।
ਚਲੋ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।